ਹਾਂਜੀ ਗਾਇਜ਼, ਆਪਾਂ ਹੋ ਗਏ ਆ ਰੈਡੀ। ਕਿੱਥੇ ਜਾਣ ਲਈ? ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਰੇ ਜਣੇ ਹੋਵੋਗੇ ਵਧੀਆ। ਸਵਾਗਤ ਕਰਦੇ ਆ ਇੱਕ ਨਵੇਂ ਤੇ ਵਧੀਆ ਜਿਹੇ ਵਲੌਗ ਦੇ ਵਿੱਚ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਨੇ, ਤੇ ਪੁਰਾਣੇ ਜਿਹੜੇ ਨੇ ਉਹ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਤੇ ਅਸੀਂ ਅੱਜ ਸ਼ਾਮ ਨੂੰ ਹੋ ਚੁੱਕੇ ਆ ਰੈਡੀ ਜਾਣ ਵਾਸਤੇ। ਕਿੱਥੇ ਜਾਵਾਂਗੇ? ਮੇਰੀ ਮਾਸੀ ਕੋ, ਮਾਸੀ ਕੋ, ਮਾਸੀ ਕੋ। ਤੇ ਪਹਿਲਾਂ ਵੀ ਕਾਫੀ ਵਲੌਗਸ ਦੇ ਵਿੱਚ ਉਹ ਆਏ ਨੇ ਤੇ ਅਸੀਂ ਅੱਜ ਫੇਰ ਪਲੈਨਿੰਗ ਬਣਾਈ ਉਹਨਾਂ ਕੋਲ ਜਾਣ ਦੀ, ਕਿਉਂਕਿ ਕਾਫੀ ਟਾਈਮ ਹੀ ਹੋ ਗਿਆ ਵਾ ਕਿ ਉਹ ਸਾਡੇ ਕੋਲ ਆਏ ਸੀ, ਬਟ ਅਸੀਂ ਗਏ ਨਹੀਂ। ਤੇ ਅੱਜ ਮਨ ਬਣਿਆ ਕਿ ਕੱਲ ਸੰਡੇ ਆ ਤੇ ਸੰਡੇ ਆ ਤੇ ਅੱਜ ਜਾਈਏ, ਕਿਉਂਕਿ ਕੱਲ ਛੁੱਟੀ ਆ। ਤੇ ਛੁੱਟੀ ਦਾ ਲਾਭ ਲੈਂਦੇ ਹੋਏ ਫਿਰ ਅਸੀਂ ਅੱਜ ਚੱਲੇ ਆ ਸ਼ਾਮ ਨੂੰ ਤੇ ਕੱਲ ਅਸੀਂ ਆਵਾਂਗੇ। ਤੇ ਵਲੌਗ ਅਸੀਂ ਕਰਾਂਗੇ ਕੰਟੀਨਿਊ ਤੇ ਇੰਜੋਏ ਕਰਿਓ, ਲਾਸਟ ਤੱਕ ਜ਼ਰੂਰ ਵੇਖਿਓ ਵਲੌਗ ਨੂੰ। ਤੇ ਮੈਂ ਤਿਆਰ ਹੋ ਗਈ ਆ, ਅਰਬਾਬ ਵੀ ਤਿਆਰ ਹੋ ਗਈ ਆ, ਬਸ ਮੱਲੀ ਸਾਹਿਬ ਰਹਿ ਗਏ ਆ। ਮੱਲੀ ਸਾਹਿਬ ਤਿਆਰ ਹੋਣ, ਫਿਰ ਅਸੀਂ ਤੁਰਨਾ ਵਾ। ਤੇ ਵਲੌਗ ਨੂੰ ਨਾਲ ਦੀ ਨਾਲ ਅਸੀਂ ਕੰਟੀਨਿਊ। ਮੱਲੀ ਸਾਹਿਬ, ਕਿੰਨਾ ਟਾਈਮ ਲੱਗਣਾ ਵਾ? 1 ਮਿੰਟ? ਇੱਕ ਤਾਂ ਨਹੀਂ ਲੱਗਣਾ ਮੈਨੂੰ ਲੱਗਦਾ। ਜਲਦੀ ਜਲਦੀ ਕਰੋ, ਜਲਦੀ ਜਲਦੀ। ਗਾਇਜ਼, ਘਰੋਂ ਆਪਾਂ ਆ ਗਏ ਆ ਤੇ ਹੁਣ ਰਸਤੇ 'ਚ ਮੰਮੀ ਨੇ ਥੋੜੀ ਜਿਹੀ ਲੈਣੀ ਮੈਡੀਸਿਨ, ਉਹ ਲੈਣ ਲੱਗ ਗਏ। ਤੇ ਮੱਲੀ ਸਾਹਿਬ, ਕਿੱਦਾਂ ਫਿਰ?
ਤੂੰ ਬਰਫ ਚਕਾਇਆ ਲੈ, ਪਾਣੀ ਪਿਆਉਂ।
ਮੈਂ ਕਿਹਾ ਤੁਹਾਨੂੰ
ਮੱਲੀ ਸਾਹਿਬ ਕੇ ਕਰੇ ਸਾਰੀ ਦਿਹਾੜੀ ਲੱਗ ਨਹੀਂ।
ਮੱਲੀ ਸਾਹਿਬ, ਮੱਲੀ ਸਾਹਿਬ ਹੋਈ ਪਈ ਆ, ਖੱਪ ਜਾਂਦੇ ਲੈ ਵੀ ਸਾਰਾ ਦਿਨ। ਅਰਬਾਬ, ਕੀ ਕਰਨ ਡਏ ਹੋ ਪਿੱਛੇ? ਤੇ ਇੱਥੇ ਰੁਕੇ ਹਾਂ ਤੇ ਸਾਨੂੰ ਟਾਈਮ ਕਾਫੀ ਲੱਗ ਜਾਣਾ, ਮੈਨੂੰ ਲੱਗਦਾ 7 ਵੱਜ ਗਏ ਹੋਣੇ ਆ ਨਾ ਮੱਲੀ ਸਾਹਿਬ, ਕਿ 7:30 ਹੋ ਗਏ ਆ, 8, 8:30 ਅਸੀਂ ਉੱਥੇ ਪਹੁੰਚਣਾ ਵਾ। ਤੇ ਏਦਾਂ ਹੀ ਤੁਸੀਂ ਵਲੌਗ ਦੇ ਨਾਲ ਜੁੜੇ ਰਹਿਣਾ, ਵਲੌਗ ਨੂੰ ਪਿਆਰ ਦੇਣਾ, ਕਿਉਂਕਿ ਵਲੌਗ ਕਰਾਂਗੇ ਆਪਾਂ ਘੈਂਟ, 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 ਹਨਾ? ਤੇ ਬਾਕੀ ਨਾ ਅੱਜ ਮੈਂ ਮੱਲੀ ਸਾਹਿਬ ਨੂੰ ਗਿਫਟ ਕੀਤਾ ਇੱਕ। ਦੱਸਿਓ ਕਿੱਦਾਂ ਲੱਗਣਾ ਜੋ ਪਾਇਆ।
ਇਹ ਕੀਤਾ, ਮੈਨੂੰ ਨਹੀਂ ਪਤਾ।
ਤੇ ਬਾਕੀ ਆਪਾਂ ਇੱਥੇ ਖੜੇ ਆ, ਕੰਮ ਕੁਮ ਕਰਨ ਵਿੱਚ ਜ਼ਿਆਦਾ ਲੇਟ ਹੋ ਗਏ ਆ ਤੇ ਇਸ ਕਰਕੇ ਆਪਾਂ ਨੂੰ ਲੇਟ, ਲੇਟ, ਲੇਟ। ਆਹ ਵੇਖੋ, ਛੋਟਾ ਜਿਹਾ ਬੱਚਾ ਵੇਖਣ ਡਿਆ। ਆਹ ਵੇਖੋ, ਚਰੀ ਚਰੀ ਭੱਜ ਗਈ। ਇੱਕ ਆਹ ਛੋਟਾ ਜਿਹਾ ਬੱਚਾ ਜਿਹਨੂੰ ਤੰਗ ਕੀਤਾ।
ਸੱਦ ਲਿਆਉਣਾ।
ਆਹੋ, ਉਹਨੇ ਮੰਮੀ ਨੂੰ ਸੱਦ ਲਿਆਉਣਾ ਵਾ ਤੇ ਮੇਰੇ ਦੁਆਲੇ ਹੋ ਜਾਣਾ ਵਾ ਤੇ ਫਿਰ ਮੈਂ ਅੱਗੇ ਅੱਗੇ ਤੇ ਮੰਮੀ ਨੇ ਪਿੱਛੇ ਪਿੱਛੇ, ਹਨਾ? ਏਦਾਂ ਹੀ ਹੋਣੀ ਨਾ। ਤੇ ਚਲੋ ਚੱਲਦੇ ਆਂ ਤੇ ਨਾਲ ਦੀ ਨਾਲ ਵਲੌਗ ਨੂੰ ਕਰਦੇ ਆਂ ਕੰਟੀਨਿਊ।
ਪਪੀਤਾ ਕੀ?
ਲਓ ਜੀ, ਇੱਥੋਂ ਲਵਾਂਗੇ ਆਪਾਂ ਫਰੂਟ। ਬਨਾਨਾ ਵਧੀਆ ਪਾਇਓ। ਹਾਂ, ਅਸੀਂ ਪਹੁੰਚ ਚੁੱਕੇ ਹਾਂ ਜੀ ਆਪਣੀ ਲੋਕੇਸ਼ਨ ਤੇ। ਤੇ ਮਿਰਰ ਬਹੁਤ ਗੰਦਾ ਹੋਇਆ ਯਾਰ। ਤੇ ਹੁਣ ਆਪਾਂ ਇੱਥੋਂ ਲੈਣ ਲੱਗੇ ਸੀ ਫਰੂਟ। ਆਉਂਦੇ ਆਉਂਦੇ ਕਾਫੀ ਲੇਟ ਹੋ ਗਏ। ਹੁਣ ਚਾਹ ਨਹੀਂ ਸਾਨੂੰ ਮਿਲਣੀ, ਸਾਨੂੰ ਰੋਟੀ ਮਿਲੂਗੀ। ਤੇ ਇੱਥੋਂ ਮੈਂ ਕਿਹਾ ਫਰੂਟ ਲੈ ਜਾਈਏ ਬੱਚਿਆਂ ਵਾਸਤੇ ਤੇ ਫਿਰ ਅੱਗੇ ਚੱਲਦੇ ਆਂ। ਤੇ ਆਈਸਕ੍ਰੀਮ ਕਹਿੰਦੀ ਰਬਾਬ ਖਾਣੀ ਆ, ਤੇ ਹੁਣ ਉਹ ਵੇਖਦੇ ਆ, ਜਗਮੇਹਰ ਨੂੰ ਲੈ ਕੇ ਘਰੋਂ ਆਉਂਦੇ ਆ ਤੇ ਕੁਛ ਲੈ ਕੇ ਜਾਂਦੇ ਆ ਆਈਸਕ੍ਰੀਮ ਵਗੈਰਾ, ਹਨਾ। ਤੇ ਇੱਥੋਂ ਫਰੂਟ ਲੈ ਲਈਏ ਤੇ ਫਿਰ ਚੱਲੀਏ।
ਦੀਦੀ।
ਓਏ, ਸਤਿ ਸ਼੍ਰੀ ਅਕਾਲ, ਕੀ ਹਾਲ ਆ? ਅਰਬਾਬ ਵੇਂਹਦੀ ਆ ਵੀ ਇਹ ਆਪਾਂ ਕਿੱਥੇ ਪਹੁੰਚ ਗਏ।
ਮੈਂ ਟਰੈਕਟਰ ਲਿਆਂਦਾ।
ਕੀ ਲਿਆਂਦਾ? ਆਂਦਾ ਸਵਰਾਜ ਟਰੈਕਟਰ ਆਂਦਾ।
ਫੌਜੀ ਸਾਹਿਬ ਤੇ ਬਹੁਤ ਗੁੱਸੇ ਜੀ।
ਫੌਜੀ ਗੁੱਸੇ 'ਚ ਹੋਣਾ ਕਿ ਦੱਸ।
ਮਤਲਬ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂ ਵਧੀਆ, ਤੁਸੀਂ ਸੁਣਾਓ?
ਲੈ ਗੁੱਸੇ 'ਚ ਅਸੀਂ ਥੋੜਾ, ਅਸੀਂ ਰੋਟੀ ਖਾ ਕੇ ਬੈਠੇ ਹਾਂ।
ਆ ਉਹ ਵੇਲੋ, ਆਉਂਦੇ ਆਈ, ਓਏ ਆਉਂਦੇ ਹੀ ਬੇਇੱਜ਼ਤੀ, ਆਉਂਦੇ ਹੀ ਬੇਇੱਜ਼ਤੀ।
ਹੈਲੋ ਗਾਇਸ।
ਤੇ ਇਹੋ ਸੂਟ ਸੀ ਤੇ ਜਰਾ ਟਾਈਮ ਨਾਲ ਪਾ ਲੈਂਦੀ।
ਮਤਲਬ
ਥੋੜਾ ਜਿਹਾ ਲੇਟ ਹੋ ਗਿਆ ਤਾਰਾ ਤੁਰਾ ਦਾ।
ਆਉਂਦੇ ਹੀ ਗੁੱਸੇ ਦਿਵਾਲੇ।
ਗੁੱਸਾ ਹੋਣਾ ਨੀ, ਹੋ ਗਈ, ਨਿਆਣੇ ਵਿਚਾਰਿਆਂ ਨੂੰ ਭੁੱਖ ਲੱਗੀ।
ਇਹ ਮੇਰਾ ਬਾਬਾ, ਇਹ ਮੇਰਾ ਬਾਪ ਹੈ।
ਤੁਸੀਂ ਵੀ ਬਹਿ ਗਏ ਜੀ। ਆਉਂਦੇ ਵੇਲਾ ਜੀ ਮੇਰ ਆਹ ਵੇਲਾ ਹਾਲ ਇਹਨਾਂ ਦੀ ਹਨਾ।
ਹਾਂ,
ਔਰ ਸਵਰਾਜ ਟਰੈਕਟਰ ਵੇਖ ਲਓ ਜੀ।
ਹੋਰ ਸੁਣਾਓ?
ਵਧੀਆ, ਤੁਸੀਂ ਸੁਣਾਓ?
ਬਸ ਅਸੀਂ ਠੀਕ ਠਾਕ।
ਅਸੀਂ ਵੀ ਬਸ ਠੀਕ ਠਾਕ ਆ।
ਹਾਂ।
ਲੈ
ਬੜੀ ਛੇਤੀ ਆ ਗਏ ਜੀ।
ਠੀਕ ਹੈ, ਠੀਕ ਹੈ।
ਮੈਂ ਵੀਡੀਓ ਤੇ ਮੈਂ ਕਿਹਾ ਆ
ਨਹੀਂ, ਭੁੱਖ ਲੱਗੀ ਨਿਆਣਿਆਂ ਨੂੰ, ਅੱਧੀ ਰਾਤ ਹੋ ਗਈ ਆ।
ਇਹ ਮਾਸੀ ਜਿਹੜੀ ਹੈ ਨਾ ਮਾਸੀ, ਤੇ ਬਹੁਤੀ ਆਦਤ ਕਰਾਉਂਦੀ ਆ।
ਆਹੋ, ਅੱਤ ਤੂੰ ਕਰਾਉਣੀ, ਤੇਰਾ ਤਿਆਰੀ ਨਹੀਂ ਮੁੱਕਦੀ ਤੇਰੀ 10 ਘੰਟੇ।
ਵੇ ਉਹ ਨਹੀਂ ਯਾਰ, ਆ ਮੰਮੀ ਨੇ ਦਵਾਈ ਲੈਣੀ ਸੀ, ਮੰਮੀ ਆਪਣੀ ਤੇ ਗੱਲ ਦੱਸਦੀ ਨਹੀਂ ਹੈ।
ਇਹਦੀ ਬਸ ਦਵਾਈ ਉਦੋਂ ਹੀ ਆਉਣੀ ਜਿੱਦਣ ਆਉਣਾ ਹੋਵੇ, ਉਦੋਂ ਥੋੜੀ।
ਦਾ ਪਰ ਫਿਰ ਭੈਣਾ ਮੁੜ ਕੇ ਸਾਰੇ ਕਸੂਰ ਹੀ ਮੰਮੀ ਦਾ ਜੇ, ਮੰਮੀ ਦਾ।
ਭਲਾ ਟਾਈਮ ਨਾਲ ਦਵਾਈ ਨਹੀਂ ਹੁੰਦੀ ਇਹਦੀ।
ਇੱਧਰ ਨਹੀਂ ਨਾ ਹੁੰਦੇ ਉਹ। ਇਹ ਕਦੀ ਉਹਦੇ ਕੋਲ ਲੈਣੀ, ਕਦੀ ਉਹਦੇ ਕੋਲ ਲੈਣੀ, ਦਵਾਈ ਖਾਣੀ ਨਾ ਲੈਣੀ। ਇਹ ਕੀ ਹੋ ਰਿਹਾ ਬੱਚਾ ਪਾਰਟੀ? ਆ ਵੇਖੋ ਜੀ, ਦੋਵੇਂ ਜੋੜੀ ਜੋੜੀ ਕੀ ਕਰ ਰਹੀ ਆ? ਹੈ ਵੇ ਪਕਾ ਆ ਕੀ ਬਣਾਇਆ ਵਾ?
Hey you.
ਯਾ ਬਲੱਡੀ ਬਲੱਡੀ ਲੈ ਆਵਾਂ ਕੱਢ ਕੇ?
ਨਹੀਂ, ਜਾਣਾ ਹੈ।
ਹਾਂ, ਜਾਣਾ ਕਦੋਂ? ਚੱਲ ਆ ਚੱਲੀਏ ਕੱਪੜੇ ਲੈਣ।
ਚਲੋ ਗਾਇਸ, ਹੁਣ ਆਪਾਂ ਜਾਣ ਲੱਗੇ ਆ ਡਿੱਗੀ ਚ ਕੱਪੜੇ ਕੱਢਣ ਗਾੜੀ।
गाड़ी से।
ਯੈਸ।
गाड़ी से कपड़े निकालेंगे।
ਯੈਸ।
ਹਨੇਰਾ ਹੋ ਗਿਆ ਯਾਰ ਕਿੰਨਾ ਹੀ ਹਨਾ।
ਉਹ ਰਹੀ ਮਾੜੀ ਗਾੜੀ।
ਬੰਦਾ ਸੈਰ ਵੀ ਕਰਨ ਜਾ ਸਕਦਾ ਨਾ ਹਨਾ।
ਯੈਸ, ਸ਼ਾਮਾਂ ਨੂੰ ਜਾਂਦੇ ਹੁੰਦੇ ਹਾਂ।
ਸਾਹਮਣੇ ਯਾਰ ਕਿੰਨਾ ਵਧੀਆ ਲੱਗਣ ਡਿਆ ਵਿਊ, ਕਿੰਨਾ ਘੈਂਟ ਆ, ਠੰਡਾ ਠੰਡਾ ਹਵਾ ਬੜੀ ਸੋਹਣੀ ਆਉਂਦੀ ਆ।
ਹੂੰ। ਯੈਸ।
ਇੱਧਰ ਸਾਹਮਣੇ ਸਕੂਲ ਹੀ, ਸਕੂਲ ਦੀ ਕੰਧ ਢਾਤੀ।
ਨਾ, ਉਹ ਸਕੂਲ ਹੀ ਆ, ਉਦਾਂ ਹੀ ਉਹ ਕੰਧ ਜਿੱਡੀ, ਕੰਧ ਜਿੱਡੀ ਹੋ ਗਈ ਆ।
ਹਾਂ, ਕੰਧ ਹੈਗੀ ਆ, ਲੱਗਣ ਡਿਆ ਨਾ।
ਹਾਂ।
ਚੱਲ ਕੱਢ ਲਈਏ ਕੱਪੜੇ ਫਿਰ।
ਓਕੇ।
ਲਓ ਜੀ, ਰੋਟੀ ਪਾਣੀ ਆਪਾਂ ਖਾ ਪੀ ਲਿਆ ਵਾ, ਬੜਾ ਸਵਾਦ ਬਣਿਆ ਸੀ ਸਾਰਾ ਕੁਝ। ਬਸ ਕਰ, ਸਾਰਾ ਕੁਝ ਬੜਾ ਸਵਾਦ ਸੀ, ਸਾਰਾ ਕੁਝ, ਸਾਰਾ ਕੁਝ। ਹੁਣ ਮੈਂ ਤੇ ਜਗਮੇਰ ਚੱਲਿਆ ਆਈਸਕ੍ਰੀਮ ਲੈਣ, ਹੁਣ ਅਸੀਂ ਆਈਸਕ੍ਰੀਮ ਖਾਵਾਂਗੇ। ਰਲਦੀ ਹੋਵੇ ਨਾ ਰਲਦੀ ਹੋਵੇ ਕੋਈ ਗੱਲ ਨਹੀਂ, ਅਸੀਂ ਉਦਾਂ ਹੀ ਥੋੜਾ ਜਿਹਾ ਜਗਮੇਰ ਆ ਜਾ। ਹਾਂ, ਉਹ ਕਹਿੰਦਾ ਕਿ ਮੈਂ ਚੱਲਿਆ ਵਾਂ ਘਰ, ਫਿਰ ਬਾਅਦ ਚ ਕਰੂੰਗਾ। ਜਗਮੇਰ ਕੱਢੂਗਾ ਹੁਣ ਸਕੂਟੀ। ਜਗਮੇਰ, ਮਿਲ ਜਾਊਗੀ ਐ ਵੇਲੇ ਆਈਸਕ੍ਰੀਮ? ਜੇ ਨਾ ਨਾ ਮਿਲੀ ਤਾਂ ਤੈਨੂੰ ਮੈਂ ਉੱਥੇ ਕੁੱਟਣ ਆਉਣਾ ਹੈ। ਫਿਰ ਮੈਂ ਉੱਥੇ ਮਾਂਜਾ ਲਾਉਣਾ ਤੇਰਾ। ਚੱਲੀਏ, ਚਲਾ ਲਊਗਾ ਇਹ? ਫੇਰ ਕਰੀ, ਫੇਰ ਕਰੀ।
ਹੁਣ ਨਹੀਂ ਹੋਣਾ।
ਕਰ ਇੱਕ ਵਾਰੀ ਯਾਰ।
ਨਹੀਂ ਹੁੰਦਾ।
ਕਰ ਵੀ।
ਹੈ ਨਹੀਂ ਹੋਣਾ।
ਨਹੀਂ। ਆ ਵੇਖ ਲਓ ਮੈਡਮ ਤੇ ਆ ਸਰ ਜੀ ਆ ਗਏ ਨੇ। ਲੈ ਵੀ ਸੌਂ ਜਾਓ ਭਾ, ਸੌਂ ਜਾਓ।
ਸਿਲੇਬਸ ਪੰਜਾਬੀ ਬੜੀ।
ਸੌਂ ਜਾਓ, ਸੌਂ ਜਾਓ। ਕਰਦੇ।
Good night guys.
ਐਵੇਂ ਗੁੱਡ ਨਾਈਟ, ਵਲੌਗ ਹੀ ਨਹੀਂ ਪੂਰਾ ਆਇਆ।
Guys, talent.
Talent ਵਿਖਾਓ ਆਪਣਾ।
ਮੰਮੀ ਨੇ ਇਹਨੇ ਆਪਣੀ ਫੋਟੋ
ਕਿੰਨੀ ਸੋਹਣੀ ਆ ਬਣਾਈ ਐ।
ਆ ਬਣਾਈਆਂ, ਆ ਅੱਖਾਂ, ਆ ਨੱਕ।
ਬੜੀ ਸੋਹਣੀ।
ਆ ਕੁੜੀ ਦੀ ਮੂੰਹ ਬਣਾ, ਕੁੜੀ ਦਾ ਮੂੰਹ ਬਣਾਇਆ।
ਇਹ ਕੌਣ, ਤੇਰੀ ਗਰਲਫ੍ਰੈਂਡ?
ਉਹ ਨਹੀਂ ਨਹੀਂ, ਆਹ ਵੇਖੋ, ਆ ਪੇੜ, ਆ ਘਰ, ਆ ਬੰਦਾ ਬਣਾਇਆ।
ਇਹ ਤੂੰ?
ਉਹ ਨਹੀਂ ਨਹੀਂ, ਆਹ ਵੇਖੋ ਇੱਧਰ ਕਈ ਸਾਰੇ ਬੰਦੇ ਬਣਾਏ ਨਾ। ਤੇ ਆਹ ਵੇਖੋ ਸਭ ਤੋਂ ਵਧੀਆ ਕਲਾਕਾਰੀ ਪੈਨ ਨਾਲ ਬਣਾਈ।
ਵੇਖੋ ਵੀ ਮੁੰਡੇ ਦੀ ਕਲਾਕਾਰੀ ਚੈੱਕ ਕਰੋ।
हाँ, ये खेतों में काम कर रहा है। ਉਹ ਚੱਲ ਰਹਿਣ ਦੇ, ਪੇਂਟਿੰਗ 'ਚ ਨਹੀਂ ਇੰਨਾ ਇੰਟਰਸਟ। ਆਹ ਵੇਖੀ, ਆਹ ਵੇਖੀ, ਸਭ ਤੋਂ ਵਧੀਆ।
ਮੈਂ ਆ, ਮੈਂ ਆ।
ਚੈੱਕ ਕਰੋ, ਚੈੱਕ ਕਰੋ ਜੀ।
ਮੈਂ ਆ।
ਸੋਹਣੀ ਹੈ।
ਆ ਬੁੱਢਾ ਬਣਾਉਣੇ ਆ। ਆ ਮੈਂ ਆਪਣੀ ਫੋਟੋ ਬਣਾਉਣਾ ਹੈਗਾ।
ਫੇਰ ਬਣੀ ਨਹੀਂ?
ਬੋਲਣ ਨਹੀਂ ਬਣਾਉਂਦੇ ਬਸ। ਐਡਾ ਵੱਡਾ ਕਲਾਕਾਰ ਤੁਹਾਡੇ ਸਾਹਮਣੇ ਬੈਠਾ। 20 ਨੰਬਰ ਲੈ ਕੇ ਆਇਆ, ਉਹਨੇ ਉਹ ਨਹੀਂ ਦੱਸਿਆ।
20 ਨੰਬਰ।
ਤੇ 20 ਵਿੱਚੋਂ 20 ਨੰਬਰ ਲੈ ਕੇ ਆਇਆ।
ਇੱਕ ਆਹ ਵੇਖੋ ਮੁੰਡਾ ਸਾਡਾ।
ਅੱਛਾ, ਆਂਦੇ ਨਾ ਕਿ ਮਹਾ
ਮੈਡਮ।
ਚਲੋ ਹੁਣ ਵਲੌਗ ਸਟਾਰਟ ਹੋਣ ਦਾ, ਤੁਸੀਂ ਐਵੇਂ ਨਾ ਬੋਲੋ।
ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ।
ਪਾਸ ਤੇ ਹੋ ਜਾਣਾ ਨਾ। ਆਹ ਵੇਖੋ, ਗੋਲਡ ਮੈਡਲ, ਉਹ ਸਿਲਵਰ ਮੈਡਲ ਲਿਆਂਦਾ ਚਾਂਦੀ ਦਾ।
ਪਾਸ ਨਾ ਤੂੰ ਸਿਲਵਰ ਮੈਡਲ ਤੂੰ ਲੈ ਵੇਂ, ਇੱਕ ਦੀ ਹੋਈ ਨਹੀਂ ਸਕਦਾ।
ਲੈ।
ਇਹ ਕੀ ਆ?
ਤੇਲ।
ਇਹ ਕਰਨਾ ਹੁਣ।
ਲੋਣਾ ਤਾਤੇ ਛੇਤੇ।
ਭਰਾ, ਇਹ ਨਹੀਂ ਲਾਉਣਾ ਵੀ ਰੱਬ ਦਾ ਵਾਸਤਾ। ਸਵੇਰੇ ਲਾਵਾਂਗੇ, ਸਵੇਰੇ ਲਾਵਾਂਗੇ, ਸਵੇਰੇ ਚੰਗਾ ਅੰਦਰ।
ਆਈਸਕ੍ਰੀਮ ਹੀ ਖਾਈ ਜਾਂਦਾ, ਆਈਸਕ੍ਰੀਮ ਹੀ ਖਾਈ ਜਾਂਦਾ ਈ ਉਹ।
ਸਵੇਰੇ ਦਵਾਂਗੇ ਪੁੱਤ, ਰੱਖਿਆ ਰੱਖਿਆ, ਸਵੇਰੇ ਦਵਾਂਗੇ, ਸਵੇਰੇ ਦਵਾਂਗੇ।
ਲੋ ਜੀ, ਰਬਾਬ ਦੇ ਚਪੇੜ ਵੱਜ ਚੁੱਕੀ ਹਨ।
ਨਹੀਂ ਮਾਰਿਆ ਛੋਟਾ।
ਓ ਰੋਵੇ ਰੋਵੇ। ਰੋਬੀ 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 ਰੋਬੀ।
ਮਾਰੇ।
ਈ ਰੋਬੀ, ਓ ਰੋਬੀ। ਆ ਵੇਖੋ ਜੀ, ਓਏ ਓਏ ਓਏ। ਪਕਾਂਦੀ।
ਸਾਰੀਆਂ ਤੇ ਉਹ ਖਾ।
1 ਵਜੇ ਦੀ ਭਾਈ ਦੀ। ਗਾਇਸ, ਗਾਇਸ ਵੀਰੇ, ਸਤਿ ਸ੍ਰੀ ਅਕਾਲ।
ਆਈਸਕ੍ਰੀਮ ਲਿਆ ਕੇ ਬਾਅਦ ਚ ਹੀ ਵਲੌਗ ਕੰਟੀਨਿਊ ਨਹੀਂ ਕੀਤਾ।
ਹਾਂਜੀ ਗਾਇਸ ਵੀਰੇ, ਸਤਿ ਸ੍ਰੀ ਅਕਾਲ। ਗਾਇਸ ਵੀਰੇ, ਅੱਜ ਆਪਾਂ ਆਈਸਕ੍ਰੀਮ ਲੈਣ ਗਏ ਹੈਗੇ ਗਾਇਸ ਵੀਰੇ। ਗਾਇਸ ਵੀਰੇ, ਹੋਰ ਸੁਣਾਓ, ਤੁਸੀਂ ਸੁਣਾਓ। ਗਾਇਸ ਵੀਰੇ, ਆਪਾਂ ਉਹ ਆਈਸਕ੍ਰੀਮ ਲੈਣ ਸੀਗੇ ਗਾਇਸ ਵੀਰੇ। ਆਪਾਂ ਉੱਥੇ ਗਾਇਸ ਵੀਰੇ, ਆਪਾਂ ਮੋਮੋਸ ਲੈਣ ਚਲੇ ਗਏ ਗਾਇਸ ਵੀਰੇ।
ਫਿਰ ਅਸੀਂ ਮੋਮੋਸ ਖਾਦੇ, ਫਿਰ ਅਸੀਂ ਆਈਸਕ੍ਰੀਮ ਖਾਧੀ।
ਹਾਂਜੀ, ਫਿਰ ਆਪਾਂ ਮੋਮੋਸ ਖਾਦੇ।
ਹੁਣ 12 ਵੱਜ ਗਏ ਆ ਤੇ ਅਜੇ ਤੱਕ ਆਪਾਂ ਸੌਂ ਨਹੀਂ ਰਹੇ।
ਹਾਂਜੀ, 11 12 ਵੱਜ ਚੁੱਕੇ ਹਨ ਗਾਇਸ ਵੀਰੇ। ਗਾਇਸ ਵੀਰੇ, ਕਰਦੀ ਰਹਿੰਦੀ ਹਨ ਮੇਰੀ ਦੀਦੀ ਜਿਹੜੀ
ਇੱਕ ਆ ਜਿਹੜਾ ਮੁੰਡਾ ਵਾ ਨਾ, ਇਹ ਆਈਸਕ੍ਰੀਮ ਖਾਈ ਜਾਂਦਾ ਕੱਢ ਕੱਢ ਕੇ, ਇਹਨੂੰ ਕੋਈ ਕੰਮ ਨਹੀਂ।
ਗਾਇਸ ਵੀਰੇ, ਇਹਨੇ ਤਿੰਨ ਆਈਸਕ੍ਰੀਮਾਂ ਖਾ ਲਈਆਂ ਗਾਇਸ ਵੀਰੇ।
ਚੰਗੀ ਤਰ੍ਹਾਂ, ਚੰਗੀ ਤਰ੍ਹਾਂ। ਲਓ ਜੀ, ਸਵੇਰ ਦੀ ਦੂਜੀ ਵਾਰੀ ਚਾਹ ਜਿਹੜੀ ਉਹ ਸਟਾਰਟ ਹੋ ਚੁੱਕੀ ਇਹਨਾਂ ਦੀ, ਹਨਾ? ਇੱਕ ਵਾਰੀ ਪੀ ਲਈ ਆ ਤੇ ਦੂਜੀ ਵਾਰੀ ਫੇਰ ਤਿਆਰ ਆ।
ਆਹੋ। ਇਹ ਪੂੜੀਆਂ ਬਣ ਗਈਆਂ।
ਅਜੇ ਪੂੜੀਆਂ, ਆਲੂ ਪੂੜੀਆਂ ਬਣਡੀਆਂ ਅੱਜ ਸਾਡੀ ਫਰਮਾਇਸ਼ ਤੇ। ਪਹਿਲਾਂ ਮਾਸੀ ਕਹਿੰਦੇ ਨਮਕੀਨ ਵਾਲੇ ਚੌਲ ਬਣਾ ਲੈਨੇ ਆ, ਫੇਰ ਅਸੀਂ ਕਿਹਾ ਨਹੀਂ, ਮੈਂ ਤਾਂ ਨਹੀਂ ਕਿਹਾ, ਮੈਂ ਚਲ ਵੇਖ ਲਓ। ਫੇਰ ਮਾਸੀ ਦੀ ਚੱਲ ਨਹੀਂ, ਆਲੂ ਪੂੜੀਆਂ ਬਣਾ ਲੈਂਦੇ। ਬਾਕੀ ਗੁੱਡ ਮਾਰਨਿੰਗ ਸਾਰਿਆਂ ਨੂੰ, welcome back to my YouTube channel ਜਿਸ ਦਾ ਨਾਮ ਮਿਸਟਰ ਮਿਸਿਸ malhi। ਤੇ ਨਵੀਂ ਸਵੇਰ ਦੇ ਨਾਲ ਨਵਾਂ ਵਲੌਗ, ਤੇ ਵਲੌਗ ਨੂੰ ਇੰਜੋਏ ਕਰਿਓ। ਇੱਧਰ ਇਹਨੂੰ ਮਿਲੋ ਨਿੱਕੇ ਜਿਹੇ ਨੂੰ, ਇੱਧਰ ਆਓ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਪੀ ਲਓ ਚਾਹ ਤੁਸੀਂ ਵੀ।
ਪੀਣ ਲੱਗਾ।
ਮਾਂ ਤੇ ਕੁੜੀਆਂ ਨੂੰ
ਲਓ ਜੀ, ਸਾਡੀ ਪੂੜੀ ਕੜਾਹੀ ਚੋਂ ਨਿਕਲ ਕੇ ਆ ਗਈ ਆ ਬਾਹਰ।
ਕਿੱਥੇ ਗਈ ਆ ਬਾਹਰ ਆ ਕੇ?
ਥਾਲੀ 'ਚ, ਥਾਲੀ 'ਚ ਜਾਣੀ ਢਿੱਡ 'ਚ। ਕੀ ਆ? ਕੀ ਆ?
ਲਾਵੇ ਨਾ ਆਪਣਾ ਫੋਨ ਫੜ ਜੇ ਸਟਾਲੀ ਜਿਹੜਾ 4-5 ਹਜ਼ਾਰ ਦਾ ਰੱਖਿਆ ਸੀ।
ਇਹਦਾ ਕਿੰਨੇ ਦਾ ਹੈਪੀ ਦਾ?
ਇਹਨਾਂ ਨੇ ਇੱਧਰ ਵੇਖੋ ਕਿੱਦਾਂ ਖਲਾਰਾ ਪਾਇਆ ਇਹਨਾਂ ਨੂੰ, ਬੱਚਿਆਂ ਨੂੰ। ਤੁਸੀਂ ਵੀ ਬੱਚੇ ਹੀ ਜੇ। ਵੇਖ ਲਓ, ਇਹ ਕਰਨ ਦੇ ਜੇ।
ਹੋਰ ਘਰ ਬਣਾਉਣ।
ਵੇਖੋ ਇਹਨਾਂ ਵੱਲ ਕੀ ਇਹਨਾਂ ਨੇ।
ਲਿਆ ਓਏ, ਸਮਾਨ ਲਿਆ।
ਲੈ, ਸਾਰੇ ਲੱਗ ਪਏ ਜੋ।
ਤੂੰ ਵੱਡਾ ਕਾਰੀਗਰ, ਇੱਧਰ ਫੜਾ।
ਤੂੰ ਵੀ ਤੇ ਸਾਂਭ ਲਈ ਤੇ ਤੂੰ ਵੀ ਆ ਜਾ।
ਪੂੜੀ ਕੜਾਹੀ ਚੋਂ ਨਿਕਲ ਗਈ ਹੈ, ਕੜਾਹੀ ਚੋਂ ਨਿਕਲ ਗਈ ਪੂੜੀ, ਹੁਣ ਢਿੱਡ 'ਚ ਜਾਣੀ ਹੈ।
ਹੈਂ?
ਨਹੀਂ ਮਾਸੀ।
ਉਹ ਨਾ ਬਰੇਲ ਦੀ ਲਾਣੀ ਨਾ ਸਬਜ਼ੀ।
ਜਿਹੜੇ ਕਿੰਨੇ
ਦੇ ਦੋ ਤੇ ਖਾ ਹੀ ਲੈ।
ਉਹ ਤੇਰਾ ਦਿਮਾਗ ਖਰਾਬ ਹੋਇਆ, ਬਣ ਤੇ ਲੈਣ ਦੇ ਪਹਿਲਾਂ।
ਪੂਰਾ ਟਮਾਟਰ ਦਾ ਮਾਰ ਇੱਕ ਵਾਰ ਉੱਤੇ ਤੇ।
ਆਏ ਉੱਠ ਗਿਆ ਉਹ ਹੋਰ ਕੋ ਕੋਰਿਓ ਮੇਰਾ ਲੱਡੂ ਹੀ।
ਨਹੀਂ।
ਬਸ ਬਸ, ਚੱਲ ਬੱਚੀ, ਹਾਏ ਮੇਰਾ ਲੱਡੂ।
ਇਹ ਸਾਡਾ ਪ੍ਰੋਜੈਕਟ ਖਰਾਬ ਕਰਨ ਲਈ ਇਹ ਮਾਰ ਕੇ ਤੁਹਾਨੂੰ।
ਵਾਲ ਕਿੱਧਰ ਨੂੰ ਖਰਾਬ ਹੋਏ ਬਾਪ ਦੇ?
ਸਟਰਕਚਰ ਖਰਾਬ ਕਰਨ ਲਈ ਸਾਡਾ।
ਇੱਧਰ ਖਾਧੀਆਂ ਜਾ ਰਹੀਆਂ ਨੇ ਗਰਮ ਗਰਮ ਪੂੜੀਆਂ। ਮਾਸਟਰ ਜੀ, ਦੱਸੋ ਟੇਸਟ। First class.
Anand ਬੱਝਾ ਆਨੰਦ।
ਆਨੰਦ ਲੈਣ ਦੇ ਦੁਨੀਆ ਦੇ। ਇੱਧਰ ਮੱਲੀ ਸਾਹਿਬ, ਟੇਸਟ ਬਣੀ ਆ ਮੱਲੀ ਸਾਹਿਬ? ਖਾ ਲਓ। ਚਟਨੀ ਵੀ ਨਾਲ, ਘਰ ਦੀ ਸਪੈਸ਼ਲ ਚਟਨੀ।
तो गाइस, हमारी ये दीदी है, आपको पता ही है।
ਪੂੜੀਆਂ ਲੈ ਕੇ ਚੱਲੀਏ ਯਾਰ, ਪੂੜੀਆਂ ਖਤਮ ਹੋ ਗਈਆਂ। ਗਰਮਾ ਗਰਮ ਪੂੜੀਆਂ ਖਾ ਰਹੇ ਹਾਂ ਅਸੀਂ, ਗਰਮਾ ਗਰਮ ਪੂੜੀਆਂ। ਅਸੀਂ ਨਹੀਂ ਖਾ ਰਹੇ, ਅਸੀਂ ਖਵਾ ਰਹੇ ਹਾਂ, ਬਟ ਸਾਨੂੰ ਵੀ ਲਓ ਜੀ, ਖਾਓ ਪੀਓ, ਐਸ਼ ਕਰੋ ਮਿੱਤਰੋ।
ਲੈ ਲਓ ਆਲੂ।
ਦਿਲ ਭਰ ਕਿਸੇ ਦਾ ਦਿਖਾਇਓ ਹਨਾ ਵੀ। ਆਹ ਕੀ ਬਣਾਇਆ ਵਾ?
ਆ ਮੈਂ ਟਾਵਰ ਬਣਾਇਆ ਆ, ਵੱਡਾ ਵੱਡਾ।
ਡਿੱਗਾ ਨਹੀਂ ਵੇਲਾ ਹਨਾ।
ਆ ਮਜ਼ਬੂਤ ਬਣਾਇਆ ਅੰਬੂਜਾ ਸੀਮੈਂਟ ਦਾ।
ਯਾਰ, ਉਹ ਉੱਥੇ ਖਤਮ ਤੇ ਹੋਣਾ ਪੈਰ ਕਰ ਦੋ। ਇੰਨਾ ਵੀ ਜ਼ਿਆਦਾ ਜ਼ੋਰ ਆ ਪੂੜੀਆਂ ਦਾ ਵੀ ਇੰਨੀਆਂ ਜਾਣੀਆਂ ਲਾਉਣੀਆਂ ਪਈਆਂ।
ਉਹ ਦੀਦੀ, ਉਹ ਜੇ ਬਟਨ।
ਪੂੜੀਆਂ ਬਣਾਉਣ ਲਈ ਲਾਉਣੀਆਂ ਪਈਆਂ। ਸਾਡੀ ਡਿਮਾਂਡ ਤੇ ਅੱਜ ਪੂੜੀ ਆਲੂ ਬਣ ਗਏ। ਬਹੁਤ ਹੀ ਸਵਾਦ ਬਣਦੇ। ਹੁਣ ਉਧਰ ਪਾਣੀ ਦੀ ਡਿਮਾਂਡ।
ਓ ਪਾਣੀ ਪਾਣੀ ਰਹੋ।
ਕਿਉਂ, ਪੂੜੀਆਂ ਤੋਂ ਨਹੀਂ? ਪੂੜੀਆਂ ਤੋਂ ਕਾਹਦੀ ਅਲਰਜੀ? ਕੀ ਖਲਾਰਾ ਪਾਇਆ ਯਾਰ ਤੁਸੀਂ, ਹੈਂ ਬੱਚਿਓ? ਬੱਚਿਓ, ਕੀ ਖਲਾਰਾ ਪਾਇਆ ਬੱਚਿਓ? ਬੱਚਿਓ, ਚਲੋ ਨਹਾਈਆਂ ਧੋਈਆਂ ਕਰੋ। ਕਿੱਦਾਂ ਵਾਲ ਖਿਲਾਰੇ ਨਿੱਕੇ ਜਿਹੇ ਨੇ। ਹਾਂਜੀ ਬਹੂ, ਇਹ ਕਰਨੇ ਹੋ।
ਓ ਤੇਰੀ। ਉਹ ਤੇਰੇ ਤੋਂ ਵੀ ਵੱਡਾ ਬਣਨਾ ਹੈਗਾ ਯਾਰ।
ਪੂੜੀਆਂ ਫਿਰ ਦੇ ਕੇ ਫਿਰ ਆ ਕੇ, ਦੇ ਕੇ ਆ ਕੇ, ਬਸ ਇਹੀ ਕੰਮ ਚੱਲੀ ਜਾਣਾ। ਇਧਰ ਮੈਡਮ ਸਾਡੀਆਂ ਦੀਆਂ ਪੂੜੀਆਂ ਨਿਕਲੀ ਜਾਂਦੀਆਂ ਵਾ, ਪਲੇਟ ਵਿਹਲੀਆਂ ਕਰੀ ਜਾਂਦੇ ਆ। ਪਰਲਾ ਤੇ ਆ ਪਤਾ ਨਹੀਂ ਡਰਾਈਵਰੀ ਕਰਨ ਚੱਲੇ ਹੁੰਦੇ ਨੇ। ਮਾਸੀ ਨੇ ਰਾਤੀ ਵੀ ਸਿਰ ਨੂੰ ਬੱਧਾ, ਮੈਂ ਕਿਹਾ ਇਹ ਗੱਲ ਹੀ ਬੱਧਾ ਵਾ, ਇਹਦੇ ਨਾਲ ਕੀ ਹੁੰਦਾ? ਸਿਰ ਬੰਨ੍ਹ ਕੇ ਸੌਂਦੀ ਹੈ ਨਾ। ਤੇ ਹੁਣ ਗਾਇਸ ਆਪਾਂ ਨਾ ਪੂੜੀਆਂ ਪਾੜੀਆਂ ਖਾ ਲਈਏ ਤੇ ਖਾ ਪੀ ਕੇ ਸਵਾਦ ਸੂਦ ਲਾ ਕੇ ਫਿਰ ਅਸੀਂ ਨਵੇਂ ਵਲੌਗ ਨੂੰ ਜਿਹੜਾ ਵਾ ਉਹ ਸਟਾਰਟ ਕਰਨਾ ਵਾ। ਤੇ ਇਹ ਰਾਤ ਵਾਲਾ ਹੈ
ਹਰਪ੍ਰੀਤ ਦਾ ਸਵਾਦ ਲਵਾਓ ਪੂੜੀਆਂ।
ਜਿਹੜਾ ਆਪਣਾ ਰਾਤ ਵਾਲਾ ਕੱਲ ਵਾਲਾ ਵਲੌਗ ਸੀ ਉਹ ਕੰਪਲੀਟ ਨਹੀਂ ਹੋਇਆ ਤੇ ਮੈਂ
ਖਾਣੀਆਂ ਕਿ ਨਹੀਂ ਖਾਣੀਆਂ?
ਖਾ ਲੈਣਾ।
ਖਾਣੀਆਂ ਤੈਨੂੰ ਖਾਂਦੇ ਆ?
ਹੂੰ।
ਠੀਕ ਹੈ, ਮੈਂ ਤਾਂ ਕਿਹਾ ਅੱਜ ਛੁੱਟੀ ਤੇ।
ਨਹੀਂ ਨਹੀਂ।
ਇਹ ਵੀ ਖਾਊਗਾ। ਤੇ ਅਸੀਂ ਨਾ ਪੂੜੀਆਂ ਪਾੜੀਆਂ ਖਾ ਲਈਏ ਤੇ ਵਲੌਗ ਦਾ ਇੱਥੇ ਕਰ ਰਹੇ ਆਂ। ਚੈਨਲ ਸਬਸਕ੍ਰਾਈਬ, ਵੀਡੀਓ ਲਾਈਕ, ਸੋਹਣਾ ਜਿਹਾ ਕਮੈਂਟ ਕਰਿਓ। ਤੇ ਕੱਲ ਵਾਲਾ ਵਲੌਗ ਕੰਪਲੀਟ ਨਹੀਂ ਹੋਇਆ, ਇਸ ਕਰਕੇ ਇਹਨੂੰ ਨਾਲ ਕਰਕੇ ਅਸੀਂ ਕੰਪਲੀਟ ਕਰ ਦਿੱਤਾ। ਤੇ ਨਵਾਂ ਜਿਹੜਾ ਵਲੌਗ ਤੁਹਾਨੂੰ ਇੱਥੋਂ ਹੀ ਸਟਾਰਟ ਦੇਖਣ ਨੂੰ ਮਿਲ ਜੇਗਾ। ਤੇ ਸਾਰਿਆਂ ਨੂੰ ਬਾਏ ਬਾਏ।